ਇਹੋ ਜਿਹਾ ਦਾ ਕਰ ਦਿੰਦੇ ਕਿ ਅੱਖਾਂ ਦੇ ਵਿੱਚ ਅੱਥਰੂ ਵੀ ਲੋਕਾਂ ਦੇ ਆ ਜਾਂਦੇ। ਗਾਇਕੀ ਇੱਕ ਇੱਦਾਂ ਦੀ ਚੀਜ਼ ਹੈ। ਹਾਂਜੀ, ਇਹ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿਉਂਕਿ ਹੇਠਾਂ ਜਿਹੜੀ ਪਾਰਕਿੰਗ ਹੈ, ਕਾਫੀ ਚੌੜੀ ਬਣਾ ਦਿੱਤੀ ਹੈ। ਉੱਥੇ ਸਾਡਾ ਜਿਹੜਾ ਕਾਰ ਪਾਰਕਿੰਗ ਦਾ ਜਿਹੜਾ ਬੰਦਾ ਖੜ੍ਹਾਇਆ ਹੋਇਆ, ਉਹ ਪੂਰੀ ਕੰਟਰੋਲ ਕਰੂੰਗਾ। ਉਸ ਤੋਂ ਉਪਰੰਤ ਉੱਪਰ ਆਉਣ ਤੋਂ ਸੰਗਤ ਅਸੀਂ ਬੰਦ ਕਰ ਦੇਣੀ, ਕਿਉਂਕਿ ਮੇਲਾ ਬਹੁਤ ਹੁੰਦਾ ਹੈ, ਗੱਡੀਆਂ ਉੱਪਰ ਨਹੀਂ ਆ ਸਕਦੀਆਂ, ਜਗ੍ਹਾ ਘੱਟ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਹਮਦਰਦ ਟੀਵੀ ਦੇ ਨਾਲ ਤੇ ਮੈਂ ਹਾਂ ਮਨੀਸ਼ ਫਰਵਾਹਾ। ਇਸ ਵੇਲੇ ਮੌਜੂਦ ਹਾਂ ਉੱਤਰੀ ਭਾਰਤ ਦੀ ਪ੍ਰਸਿੱਧ ਦਰਗਾਹ ਪੀਰ ਸਾਈਂ ਬੁੱਢਣ ਸ਼ਾਹ ਜੀ ਦੇ ਦਰਬਾਰ ਤੇ, ਜਿੱਥੇ ਕਿ ਸਾਲਾਨਾ ਉਰਸ ਮੇਲਾ ਜਿਹੜਾ ਹੈ ਹਰ ਸਾਲ ਜਿਵੇਂ ਮਨਾਇਆ ਜਾਂਦਾ, ਉਸੇ ਤਰੀਕੇ ਦੇ ਨਾਲ ਇਸ ਸਾਲ 12 ਨਵੰਬਰ ਨੂੰ ਜਿਹੜਾ ਹੈ, ਆਉਣ ਵਾਲੇ ਮੰਗਲਵਾਰ ਨੂੰ ਜਿਹੜਾ ਸਾਲਾਨਾ ਉਰਸ ਮੇਲਾ ਵੱਡੇ ਪੱਧਰ ਤੇ ਮਨਾਇਆ ਜਾਵੇਗਾ, ਜਿਸ ਦੇ ਵਿੱਚ ਉੱਚ ਕੋਟੀ ਦੇ ਗਾਇਕ Master Saleem ਵੀ ਸ਼ਿਰਕਤ ਕਰਨਗੇ ਤੇ ਹੋਰ ਵੀ ਅਨੇਕਾਂ ਜਿਹੜੀਆਂ ਆਵਾਜ਼ਾਂ ਹੈ ਇੱਥੇ ਬਾਬਾ ਜੀ ਦਾ ਗੁਣਗਾਨ ਕਰਨ ਲਈ ਪਹੁੰਚਣਗੀਆਂ। ਸਾਡੇ ਨਾਲ ਮੌਜੂਦ ਹੈ ਮੁੱਖ ਮਹੰਤ ਮੋਹਤਰਮ ਬਾਬਾ ਦਿਲਬਾਗ ਮੁਹੰਮਦ ਸ਼ਾਹ ਤੇ ਉਹਨਾਂ ਦੇ ਪਰਿਵਾਰਕ ਸਦੱਸਿਆ ਵੀ ਹੈ ਤੇ ਇੱਥੇ ਦੇ ਜਿਹੜੇ ਖਿਦਮਤਗਾਰ ਵੀ ਹੈ ਨਾਲ ਮੌਜੂਦ ਹੈ। ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜਾ ਇੱਕ ਵਾਰ ਕੈਮਰਾ ਘੁਮਾ ਕੇ ਸਾਰਾ ਦਿਖਾ ਦਿੱਤਾ ਜਾਵੇ। ਇਹ ਸਾਰੇ ਜੇ ਗੱਲ ਕੀਤੀ ਜਾਵੇ ਤਾਂ ਅਸੀਂ ਬਾਬਾ ਦਿਲਬਾਗ ਮੁਹੰਮਦ ਸ਼ਾਹ ਜੀ ਦੇ ਨਾਲ ਗੱਲਬਾਤ ਕਰਾਂਗੇ, ਕਿਹੋ ਜਿਹੀਆਂ ਮੇਲੇ ਦੀਆਂ ਤਿਆਰੀਆਂ ਤੇ ਕੀ ਕੁਝ ਖਾਸ ਹੋਣ ਵਾਲਾ ਹੈ, ਕਿਉਂਕਿ ਸਾਡਾ ਮਕਸਦ ਹੈ ਕਿ ਇੱਕ ਰਿਪੋਰਟ ਜਿਹੜੀ ਹੈ ਆਮ ਲੋਕਾਂ ਤੱਕ ਤੇ ਜਿਹੜੀ ਆਵਾਜ਼ ਹੈ ਜਿਹੜੀ ਪਹੁੰਚਣੀ ਚਾਹੀਦੀ ਹੈ, ਕਿਉਂਕਿ ਵੱਡੇ ਪੱਧਰ ਦਾ ਪ੍ਰੋਗਰਾਮ ਚੱਲ ਰਿਹਾ, ਉਸ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਕਾਰਜ ਆਰੰਭ ਹੋਏ ਨੇ, ਕਿਵੇਂ ਇਹ ਪ੍ਰੋਗਰਾਮ ਰਹੇਗਾ, ਕਿੰਨਾ ਕੁ ਖਾਸ ਹੋਣ ਵਾਲਾ ਹੈ, ਉਹ ਦੱਸਣਾ ਜ਼ਰੂਰ ਬਣਦਾ ਹੈ। ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਹਮਦਰਦ ਟੀਵੀ ਦੇ ਵਿੱਚ ਬਹੁਤ ਬਹੁਤ। ਕੀ ਕੁਝ ਖਾਸ ਰਹਿਣ ਵਾਲਾ ਹੈ ਇਸ ਵਾਰ ਮੇਲੇ ਦੇ ਵਿੱਚ, ਸੰਗਤਾਂ ਨੂੰ ਦੱਸਿਓ ਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਪੂਰੇ ਵਰਲਡ ਨੂੰ, ਪੂਰੇ ਹਿੰਦੁਸਤਾਨ ਨੂੰ ਕਿ ਬਾਬਾ ਬੁੱਢਣ ਸ਼ਾਹ ਜੀ ਦਾ ਜਿਹੜਾ ਇਹ ਸਾਲਾਨੀ ਉਰਸ ਮੇਲਾ, ਇਹ ਹੁਣ ਤੇ ਨਹੀਂ ਚੱਲ ਰਿਹਾ। ਪਹਿਲਾਂ ਸਾਡੇ ਸਿਆਣੇ ਬਜ਼ੁਰਗ ਕਰਾਉਂਦੇ ਸੀ, ਫਿਰ ਮੇਰਾ ਬਾਪ ਕਰਾਉਂਦਾ ਤਾ, ਉਸ ਤੋਂ ਬਾਅਦ 50 ਸਾਲ ਮੈਨੂੰ ਕਰਾਉਂਦੇ ਨੂੰ ਹੋ ਗਏ। ਇਹ ਸਾਲਾਨਾ ਉਰਸ ਮੇਲਾ ਬਾਬਾ ਬੁੱਢਣ ਸ਼ਾਹ ਜੀ ਦਾ ਜੋਤੀ ਜੋਤ ਆਪਣਾ ਸਮਾਣ ਦਾ ਹੈ, ਕਿਉਂਕਿ 10 ਵਜੇ ਬਾਬਾ ਬੁੱਢਣ ਸ਼ਾਹ ਜੀ ਦੀ ਚੱਦਰ ਦੀ ਜਿਹੜੀ ਆਪਣੀ ਰਸਮ ਦੁਆ ਕਰਦੇ ਆ, ਸ਼ਾਹ ਪਰਿਵਾਰ ਸਾਰਾ ਇਕੱਠਾ ਰਲ ਕੇ, ਦੁਆ ਹੁੰਦੀ ਹੈ, ਕੁਰਾਨ ਸ਼ਰੀਫ ਦਾ ਪਾਠ ਦੀ ਦੁਆ ਹੁੰਦੀ, ਕੁੱਲ ਭਲੇ ਦੀ ਦੁਆ ਹੁੰਦੀ ਹੈ, ਪੂਰੇ ਕਾਇਨਾਤ ਦੀ ਦੁਆ ਹੁੰਦੀ ਹੈ ਕਿ ਅੱਲਾਹ ਪਾਕ ਪੂਰੀ ਕਾਇਨਾਤ ਨੂੰ ਤੰਦਰੁਸਤੀ ਔਰ ਤਰੱਕੀ ਔਰ ਕਾਮਯਾਬੀ, ਇਹ ਦੁਆ ਹੁੰਦੀ ਹੈ। ਉਸ ਤੋਂ ਬਾਅਦ ਸ਼ਬਦ ਕੀਰਤਨ ਉਹ ਆਪਾਂ 11 ਵਜੇ ਤਕਰੀਬਨ ਹੋ ਜਾਂਦਾ, ਕਿਉਂਕਿ ਬਹੁਤ ਦੁਨੀਆ ਹੁੰਦੀ ਹੈ, ਬੜਾ ਇਕੱਠ ਹੁੰਦਾ ਹੈ, ਟਾਈਮ ਤਾਂ ਲੱਗ ਏ ਜਾਂਦਾ ਹੈ। 11 ਵਜੇ ਸ਼ਬਦ ਕੀਰਤਨ ਜਿਹੜੇ ਸਿੱਖੀ ਮਰਿਆਦਾ ਦੇ ਨਾਲ ਜਿਹੜੇ ਸੰਬੰਧਿਤ ਹੈ, ਬਾਬਾ ਬੁੱਢਣ ਸ਼ਾਹ ਜੀ ਸਿੱਖ ਧਰਮ ਦੇ ਨਾਲ ਬਹੁਤ ਹੀ ਜ਼ਿਆਦਾ ਆਪਣਾ ਉਹਨਾਂ ਦਾ ਲਿੰਕ ਹੈ। ਇਸ ਕਰਕੇ ਪਹਿਲਾਂ ਸ਼ਬਦ ਕੀਰਤਨ ਕਰਵਾਏ ਜਾਂਦੇ ਨੇ। ਉਸ ਤੋਂ ਬਾਅਦ ਕਵਾਲੀਆਂ, ਜਿਹੜਾ ਪੰਜਾਬ ਦਾ ਮਸ਼ਹੂਰ ਕਵਾਲ ਕਰਾਮਤ ਫਕੀਰ ਮਲੇਰਕੋਟਲੇ ਵਾਲੇ, ਮਸ਼ਹੂਰ ਕਵਾਲ ਹੈ ਪੰਜਾਬ ਦੇ, ਫਿਰ ਉਹ ਕਵਾਲੀਆਂ ਕਰਦੇ ਨੇ। ਫਿਰ ਉਸ ਤੋਂ ਬਾਅਦ ਜਿਹੜੇ ਛੋਟੇ ਮੋਟੇ ਸਿੰਗਰ ਹੈ, ਕਿਉਂਕਿ ਜੇ ਆਪਾਂ ਇਹਨਾਂ ਨੂੰ ਟਾਈਮ ਦੇਵਾਂਗੇ, ਇਹੀ ਫਿਰ ਸਿੰਗਰ ਵੱਡੇ ਬਣਨਗੇ। ਜੇ ਆਪਾਂ ਇਹਨਾਂ ਨੂੰ ਨਾ ਟਾਈਮ ਦੇਵਾਂਗੇ ਤਾਂ ਇਹਨਾਂ ਦਾ ਹੌਸਲਾ ਕਿਵੇਂ ਖੁੱਲੂਗਾ? ਇਹ ਵੱਡੇ ਅਹੁਦੇ ਕਿਵੇਂ ਆਪਣੇ ਪ੍ਰਾਪਤ ਕਰੂੰਗੇ? ਪੇਟੋਂ ਦਾ ਕੋਈ ਜੰਮ ਕੇ ਬੜਾ ਬਣਿਆ ਨਹੀਂ ਹੈ, ਉਹ ਬਾਹਰ ਨਿਕਲ ਕੇ ਛੋਟੇ ਛੋਟੇ ਪ੍ਰੋਗਰਾਮਾਂ ਤੇ ਵੱਡਾ ਸਿੰਗਰ ਬਣਦਾ ਹੈ, ਮਿਹਨਤ ਨਾਲ ਬਣਦਾ ਹੈ। ਇਸ ਕਰਕੇ ਅਸੀਂ ਛੋਟੇ ਸਿੰਗਰਾਂ ਨੂੰ ਟਾਈਮ ਦਿੰਦੇ ਹਾਂ। 1 ਵਜੇ Master Saleem ਜੀ ਹੋਰਾਂ ਨੂੰ ਅਸੀਂ ਜਿਹੜੀ ਕਿ ਇਸ ਮੇਲੇ ਦੀ ਸਟੇਜ ਦਾ ਜਿਹੜਾ ਹੈੱਡ ਸਪੀਕਰ ਅਸੀਂ ਇਹਨਾਂ ਦੇ ਹਵਾਲੇ ਕਰ ਦੇਣਾ। 1 ਤੋਂ ਲੈ ਕੇ 5 ਵਜੇ ਤੱਕ Master Saleem ਜੀ ਲੋਕਾਂ ਨੂੰ ਆਪਣੀ ਗਾਇਕੀ ਦਾ ਆਨੰਦ ਔਰ ਉਹਨਾਂ ਨੂੰ ਮਨੋਰੰਜਨ ਵੀ ਸਮਝ ਲਓ। Master Saleem ਇੱਕ ਇੱਦਾਂ ਦੇ ਸਿੰਗਰ ਹੈ ਕਿ ਜਦੋਂ ਉਹ ਗਾਉਂਦੇ ਹੈ, ਕਈ ਵਾਰ ਤਾਂ ਉਹ ਲੋਕਾਂ ਦੇ ਅੰਦਰੋਂ ਨਾ ਇਹੋ ਜਿਹਾ ਦਾ ਕਰ ਦਿੰਦੇ ਕਿ ਅੱਖਾਂ ਦੇ ਵਿੱਚ ਅੱਥਰੂ ਵੀ ਲੋਕਾਂ ਦੇ ਆ ਜਾਂਦੇ। ਗਾਇਕੀ ਇੱਕ ਇੱਦਾਂ ਦੀ ਚੀਜ਼ ਹੈ, ਇਹ ਗਾਇਕੀ ਰੱਬ ਨੂੰ ਵੀ, ਅੱਲਾਹ ਪਾਕ ਨੂੰ ਵੀ ਜੋੜ ਦਿੰਦੀ ਹੈ। ਗਾਇਕੀ ਇਹ ਹੈ, ਕਵਾਲੀ ਇਹ ਹੈ ਕਿ ਜਦੋਂ ਗਾਉਂਦੇ ਨੇ ਤੇ ਬੰਦਾ ਸਿੱਧਾ ਹੀ ਉਸ ਪਰਮਾਤਮਾ ਦੇ ਨਾਲ ਲੀਨ ਹੋ ਜਾਂਦਾ, ਗੁਰੂ ਚਰਨਾਂ ਦੇ ਨਾਲ ਲੀਨ ਹੋ ਜਾਂਦਾ। ਇਸ ਕਰਕੇ ਮੈਂ ਦਰਗਾਹ ਦਾ ਮਹੰਤ ਹੈ, ਬਾਕੀ ਮੇਰਾ ਸ਼ਾਹ ਪਰਿਵਾਰ ਮੇਰੇ ਨਾਲ ਪੂਰਾ ਸਹਿਯੋਗ ਕਰ ਰਿਹਾ ਹੈ। ਦਰਗਾਹ ਦੇ ਜਿਤਨੇ ਵੀ ਪ੍ਰਬੰਧ ਹੈ, ਇਹਨਾਂ ਨੇ ਨਾਲ ਹੋ ਕੇ ਕਰਵਾ ਦਿੱਤੇ ਹੈ ਵਧੀਆ ਤਰੀਕੇ ਦੇ ਨਾਲ। ਇਸ ਟਾਈਮ ਮੇਰੇ ਕੋਲ ਅਕਬਰ ਸ਼ਾਹ ਮੇਰਾ ਪੁੱਤ ਹੈ ਤੇ ਅਮਤਾਜ ਬਿੱਟੂ ਸ਼ਾਹ ਨਾਲ ਬੈਠੇ ਮੇਰਾ ਵੱਡਾ ਭਤੀਜਾ ਹੈ, ਛੋਟਾ ਭਤੀਜਾ ਇਮਰਾਨ ਸ਼ਾਹ ਉਹ ਵੀ ਨਾਲ ਹੈ, ਬੜਾ ਪੋਤਾ ਅਫਰੋਜ਼ ਸ਼ਾਹ ਉਹ ਵੀ ਇਸ ਟਾਈਮ ਨਾਲ ਹੈ, ਛੋਟਾ ਪੋਤਾ ਅਜਾਨ ਸ਼ਾਹ ਉਹ ਵੀ ਨਾਲ ਹੈ। ਬਾਕੀ ਮੇਰਾ ਸ਼ਾਹ ਪਰਿਵਾਰ ਹਜਾ ਘਰ ਹੈ, ਕਿਉਂਕਿ ਅਸੀਂ ਜਿਹੜਾ ਇਹ ਮੇਲਾ ਬਹੁਤ ਤਰੀਕੇ ਦੇ ਨਾਲ ਕਰਾ ਰਹੇ ਹੈ ਕਿ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹੈ, ਮੈਂ ਡੀਸੀ ਸਾਹਿਬ ਨੂੰ ਮਿਲਿਆ, ਐਸਐਸਪੀ ਸਾਹਿਬ ਨੂੰ ਵੀ ਮਿਲਿਆ, ਉਹਨਾਂ ਨੂੰ ਬੇਨਤੀ ਕੀਤੀ ਹੈ ਕੋਈ, ਕਿਉਂਕਿ ਇਹ ਮੇਲੇ ਦੇ ਵਿੱਚ ਕਈ ਪ੍ਰਕਾਰ ਦੇ ਲੋਕ ਆਉਂਦੇ ਆ, ਕੋਈ ਸ਼ਰਾਰਤੀ ਅਨਸਰ ਆਉਂਦੇ ਆ, ਕੋਈ ਕਿਹੋ ਜਿਹੇ ਲੋਕ ਆਉਂਦੇ ਆ, ਕੋਈ ਚੋਰ ਆਉਂਦੇ ਆ, ਕੋਈ ਲੁੱਟਦੇ ਆ। ਦੇਖੋ ਕਿ ਦੁਨੀਆ ਕਈ ਪ੍ਰਕਾਰ ਦੀ ਹੈ, ਕਈ ਰੰਗਾਂ ਦੀ ਦੁਨੀਆ, ਇਹਦਾ ਦੁਨੀਆ ਦਾ ਅੰਤ ਨਹੀਂ ਕਿਸੇ ਨੇ ਪਾਇਆ।
ਤੇ ਕਿੱਦਾਂ ਦੇ ਪ੍ਰੋਗਰਾਮ, ਜਿਹੜਾ ਵੱਡੇ ਸਤਰ ਦਾ ਇਹ ਪ੍ਰੋਗਰਾਮ ਹੋਣ ਵਾਲਾ, ਵੱਡੇ ਪੱਧਰ ਤੇ ਪ੍ਰੋਗਰਾਮ ਹੋਵੇ, ਫਿਰ ਤੁਸੀਂ ਕਹਿੰਦੇ ਇੱਕ ਤਾਂ ਸੀਸੀਟੀਵੀ ਕੈਮਰਾ ਔਰ ਜੀ ਤੇ ਪਾਰਕਿੰਗ ਨੂੰ ਲੈ ਕੇ, ਪੀਣ ਵਾਲੇ ਪਾਣੀ ਨੂੰ ਲੈ ਕੇ, ਸੰਗਤਾਂ ਦੇ ਟਾਇਲਟ ਵਗੈਰਾ ਨੂੰ ਲੈ ਕੇ, ਉਹ ਪ੍ਰਬੰਧ ਕਿਹੋ ਜਿਹੇ ਆ?
ਹਾਂਜੀ, ਇਹ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿਉਂਕਿ ਹੇਠਾਂ ਜਿਹੜੀ ਪਾਰਕਿੰਗ ਆ ਕਾਫੀ ਚੌੜੀ ਬਣਾ ਦਿੱਤੀ ਹੈ। ਉੱਥੇ ਸਾਡਾ ਜਿਹੜਾ ਕਾਰ ਪਾਰਕਿੰਗ ਦਾ ਜਿਹੜਾ ਬੰਦਾ ਖੜਾਇਆ ਹੋਇਆ ਉਹ ਪੂਰੀ ਕੰਟਰੋਲ ਕਰੂੰਗਾ। ਉਸ ਤੋਂ ਉਪਰੰਤ ਉੱਪਰ ਆਉਣ ਤੋਂ ਸੰਗਤ ਅਸੀਂ ਬੰਦ ਕਰ ਦੇਣੀ, ਕਿਉਂਕਿ ਮੇਲਾ ਬਹੁਤ ਹੁੰਦਾ ਹੈ, ਗੱਡੀਆਂ ਉੱਪਰ ਨਹੀਂ ਆ ਸਕਦੀਆਂ, ਜਗ੍ਹਾ ਘੱਟ ਹੈ। ਅਤੇ ਬਾਕੀ ਲੈਟਰਿੰਗ ਬਾਥਰੂਮ ਦਾ ਵਧੀਆ ਤਰੀਕੇ ਨਾਲ ਪ੍ਰਬੰਧ ਇਹ ਆਪਣਾ ਕਰ ਦਿੱਤਾ ਹੈ। ਲੰਗਰ ਦਾ ਪੂਰਾ ਪੂਰਾ ਪ੍ਰਬੰਧ ਕੀਤਾ ਹੋਇਆ, 7 ਪ੍ਰਕਾਰ ਦੇ ਵਧੀਆ ਜਿਹੜੇ ਖਾਣੇ ਆ ਉਹ ਸੰਗਤਾਂ ਨੂੰ ਅਸੀਂ ਸੇਵਾ 'ਚ ਭੇਟ ਕਰਨੇ ਆ। ਸਵੇਰੇ 4 ਵਜੇ ਬ੍ਰੈਡ ਪਕੌੜੇ ਨਾਲੇ ਚਾਹ ਚੱਲੂਗਾ, 10 ਵਜੇ ਜਦੋਂ ਦੁਆ ਕਰਨੇ ਉਸ ਤੋਂ ਬਾਅਦ ਲੰਗਰ ਬਾਬਾ ਜੀ ਦਾ ਚੱਲੂਗਾ। ਬਾਕੀ ਲੰਗਰ ਦੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਆਪਣੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ, ਪ੍ਰਸ਼ਾਸਨ ਨੇ ਇਸ ਚੀਜ਼ ਦੀ ਹਾਮੀ ਭਰੀ ਹੈ ਵੀ ਕਿਸੇ ਪ੍ਰਕਾਰ ਦਾ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਡੀਸੀ ਸਾਹਿਬ ਨੇ ਵੀ ਕਿਹਾ ਹੈ, ਐਸਐਸਪੀ ਸਾਹਿਬ ਨੇ ਵੀ ਕਿਹਾ ਹੈ। ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇੱਕ ਟ੍ਰੈਫਿਕ ਪੁਲਿਸ ਰੋਡ ਦੇ ਉੱਪਰ ਲਾ ਦੇਣ, ਦੂਜੀ ਹੈ ਆਮ ਜਿਹੜੀ ਪੁਲਿਸ ਹੈ ਉਹ ਬਾਬਾ ਜੀ ਦਰਗਾਹ 'ਤੇ ਹਰ ਟਾਈਮ 24 ਘੰਟੇ, ਕਿਉਂਕਿ ਮੇਲੇ ਦੇ ਵਿੱਚ ਕੋਈ ਕਿਸੇ ਜਨਾਨੀ ਨੂੰ ਸ਼ਰਾਰਤ ਕਰ ਦੇਣ, ਕਿਸੇ ਧੀ ਭੈਣ ਨੂੰ ਸ਼ਰਾਰਤ ਕਰ ਜਾਣ, ਉਹਦੇ ਨਾਲ ਕਿ ਬਾਬੇ ਦੀ ਬਦਨਾਮੀ ਜਾਂ ਸਾਡੀ ਬਦਨਾਮੀ ਹੈ। ਇਹ ਚੀਜ਼ ਮੈਂ ਜ਼ਰੂਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਪੁਲਿਸ ਦਾ ਇੰਤਜ਼ਾਮ ਆ ਉਹ ਬੜੇ ਤਰੀਕੇ ਨਾਲ ਕੀਤਾ ਜਾਵੇ। ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਨੂੰ ਮੈਂ ਤੌਰ 'ਤੇ ਹੀ ਸ਼ਾਹ ਪਰਿਵਾਰ ਸਭ ਇਕੱਠੇ ਗਏ ਸੀਗੇ, ਬੜੇ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਉਪਰਾਲਾ ਉਹਨਾਂ ਨੇ ਹਾਮੀ ਭਰੀ ਹੈ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਸ਼ਿਕਾਇਤ ਨਹੀਂ ਆਊਗੀ ਸਾਡੇ ਪ੍ਰਸ਼ਾਸਨ ਵੱਲੋਂ।
ਬਾਬਾ ਜੀ, ਜੇ ਗੱਲ ਕੀਤੀ ਜਾਵੇ ਤਾਂ ਪੀਰ ਜੀ ਦੀ, ਪੀਰ ਬੁੱਢਣ ਸ਼ਾਹ ਜੀ ਦੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਸਨ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਆ ਕੇ ਦੁੱਧ ਵੀ ਛਕਿਆ ਸੀ, ਜਿਹੜੇ ਕਿ ਕਥਾ ਦੇ ਅਨੁਸਾਰ, ਜਿਹੜਾ ਇਤਿਹਾਸ ਦੇ ਅਨੁਸਾਰ ਹੈ। ਤੇ ਲੱਗਦਾ ਕਿ ਸਿੱਖ ਸੰਗਤ ਵੀ ਉਸੇ ਤਰੀਕੇ ਦੇ ਨਾਲ ਨਤਮਸਤਕ ਹੁੰਦੀ ਹੈ ਜਿਸ ਤਰੀਕੇ ਦੇ ਨਾਲ ਆਪਣਾ ਭਾਈਚਾਰਾ ਤੁਹਾਡਾ ਇੱਥੇ ਆਉਂਦਾ ਹੈ। ਮੇਲੇ ਦੇ ਵਿੱਚ ਵੱਧ ਚੜ੍ਹ ਕੇ ਸੰਗਤ ਆਉਂਦੀ ਹੈ। ਆਮ ਲੋਕਾਂ ਨੂੰ ਕੀ ਅਪੀਲ ਕਰੋਗੇ, ਸਾਰੀ ਸੰਗਤ ਨੂੰ ਕੀ ਅਪੀਲ ਕਰੋਗੇ?
ਦੇਖੋ ਜੀ, ਇਹ ਜਿਹੜਾ ਬਾਬਾ ਜੀ ਦਾ ਅਸਥਾਨ, ਇੱਥੇ ਕਿਸੇ ਵੀ ਜਾਤ ਪਾਤ ਦਾ ਕੋਈ ਵੀ ਉਹ ਨਹੀਂ ਹੈ। ਇੱਥੇ ਸਿੱਖ ਵੀ ਆਉਂਦੇ ਨੇ, ਹਿੰਦੂ ਵੀ ਆਉਂਦੇ ਨੇ, ਬ੍ਰਾਹਮਣ ਵੀ ਆਉਂਦੇ ਨੇ, ਕ੍ਰਿਸਚਨ ਵੀ ਆਉਂਦੇ ਨੇ ਅਤੇ ਮੁਸਲਮਾਨ ਭਾਈਚਾਰਾ ਵੀ ਆਉਂਦਾ ਹੈ। ਸਭ ਤੋਂ ਜ਼ਿਆਦਾ ਤਾਂ ਇੱਥੇ ਸਿੱਖ ਧਰਮ ਹੀ ਆਉਂਦਾ।
ਸਭ ਤੋਂ ਜ਼ਿਆਦਾ ਸਿੱਖ ਧਰਮ ਹੀ ਆ, ਕਿਉਂਕਿ ਗੁਰੂ ਮਹਾਰਾਜ ਦੇ ਬਾਕ ਜਿਹੜੇ ਹੋਏ ਹੋਏ ਨੇ, ਉਹ ਸੰਗਤਾਂ ਪੂਰੀਆਂ ਉਸ ਵਚਨਾਂ ਦੇ ਆਪਣੇ ਪੂਰੇ ਹੈਗੇ ਪ੍ਰਬੰਧ। ਤੇ ਜਿਤਨੀ ਵੀ ਸਿੱਖ ਲੋਕ ਜਿਹੜੇ ਗੁਰਦੁਆਰਾ ਪਤਾਲਪੁਰੀ ਸਾਹਿਬ ਅਸਥੀਆਂ ਪਾ ਕੇ ਆਉਂਦੇ ਨੇ, ਉਹ ਬਾਬਾ ਗੁਰਦਿੱਤਾ ਜੀ ਦੇ ਮੱਥਾ ਟੇਕ ਕੇ ਬਾਬਾ ਬੁੱਢਣ ਸ਼ਾਹ ਜੀ ਦਰਬਾਰ ਤੇ ਹਾਜ਼ਰੀ ਲਵਾ ਕੇ ਤਾਂ ਵਾਪਸ ਜਾਂਦੇ ਨੇ। ਜਿਵੇਂ ਕਿ ਹੋਲਾ ਮਹੱਲਾ, ਵਿਸਾਖੀ, ਸੰਕਰਾਂਦਾਂ, ਐਤਵਾਰ, ਆਮ ਦਿਨ ਬੜਾ ਇਕੱਠ ਹੁੰਦਾ ਹੈ। ਲੋਕ ਆਉਂਦੇ ਨੇ, ਮੱਥਾ ਟੇਕ ਕੇ ਜਾਂਦੇ ਨੇ, ਝੋਲੀਆਂ ਭਰ ਕੇ ਲੈ ਜਾਂਦੇ ਨੇ। ਇੱਥੇ ਜਾਤ ਪਾਤ ਦਾ ਤਾਂ ਕੋਈ ਫਰਕ ਹੀ ਨਹੀਂ ਹੈ, ਸਾਰੀ ਦੁਨੀਆ ਇੱਕ ਹੈ, ਜਾਤ ਪਾਤ ਤਾਂ ਕਿਸੇ ਦੀ ਨਹੀਂ ਹੈ। ਏਕੋ ਜਾਤ ਹੈ, ਕਿਸੇ ਦੀ ਜਾਤ ਨਹੀਂ ਹੈ। ਸੋ ਇੱਥੇ ਜਾਤ ਪਾਤ ਨਾਲ ਕੋਈ ਸੰਬੰਧਿਤ ਨਹੀਂ ਹੈ। ਸਾਰੇ ਧਰਮ ਇੱਥੇ ਆਉਂਦੇ ਨੇ, ਬਾਬਾ ਜੀ ਦਾ ਸਤਿਕਾਰ ਕਰਦੇ ਨੇ, ਬੜੇ ਸ਼ਰਧਾ ਦੇ ਨਾਲ ਇੱਥੇ ਮੱਥਾ ਟੇਕ ਕੇ ਬਾਬਾ ਜੀ ਤੇ ਝੋਲੀਆਂ ਭਰ ਕੇ ਲੈ ਕੇ ਜਾਂਦੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ। ਸੋ ਇਹ ਦਰਗਾਹ ਪੀਰ ਸਾਈਂ ਬੁੱਢਣ ਸ਼ਾਹ ਜੀ ਦੇ ਮਹੰਤ ਮੋਹਤਰਮ ਬਾਬਾ ਦਿਲਬਾਗ ਮੁਹੰਮਦ ਸ਼ਾਹ ਤੇ ਉਹਨਾਂ ਦਾ ਪਰਿਵਾਰ ਜਿਹੜਾ, ਉਹਨਾਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਮੇਲੇ ਦੌਰਾਨ ਜਿਹੜਾ ਹੈ ਸੰਗਤ ਜਿਹੜੀ ਇੱਥੇ ਆਵੇਗੀ, ਉਹਨਾਂ ਦੇ ਲਈ ਪੁਖਤਾ ਪ੍ਰਬੰਧ ਜਿਹੜੇ ਹੈ ਦਰਗਾਹ ਵੱਲੋਂ ਜਿਹੜੇ ਹੈ ਕਰ ਲਿੱਤੇ ਗਏ ਨੇ। ਉਹਨਾਂ ਕਿਹਾ ਹੈ ਕਿ ਵੱਡੇ ਪੱਧਰ ਤੇ ਜਿਹੜਾ ਇਹ ਮੇਲਾ ਕੀਤਾ ਜਾਵੇਗਾ, ਹਰ ਸਾਲ ਮਨਾਇਆ ਜਾਂਦਾ। ਉੱਥੇ ਪ੍ਰਸਿੱਧ ਗਾਇਕ ਜਿਹੜੇ ਹੈ Master Saleem ਆਉਣਗੇ, ਵਿਸ਼ੇਸ਼ ਤੌਰ ਤੇ ਪਹੁੰਚਣਗੇ। ਸੰਗਤ ਨੂੰ ਅਪੀਲ ਵੀ ਹੈ, ਹਮਦਰਦ ਟੀਵੀ ਦੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਮੇਲੇ ਨੂੰ ਇਤਿਹਾਸਕ ਬਣਾਉਣ ਦੇ ਲਈ ਇੱਕ ਵਾਰ ਇੱਥੇ ਜਿਹੜਾ ਪਹੁੰਚਣਾ ਲਾਜ਼ਮੀ ਬਣਦਾ ਹੈ। ਜਿਹੜੀ ਸੰਗਤ ਨਹੀਂ ਆ ਸਕਦੀ ਹੈ, ਉਹ ਲਾਈਵ ਦੇ ਥਰੂ ਵੀ ਇਸ ਮੇਲੇ ਨੂੰ ਦੇਖ ਸਕਦੀ ਹੈ। ਵੇਖਦੇ ਰਹੋ ਹਮਦਰਦ ਟੀਵੀ।